ਬੱਚੇ ਜੋ ਇੱਥੇ ਆਏ ਨੇ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੋ ਗੱਲਾਂ ਜਿਹੜੀਆਂ ਮੇਰੇ ਬੈਠੇ ਹੋਏ ਧਿਆਨ 'ਚ ਲਿਆਂਦੀਆਂ ਗਈਆਂ ਨੇ, ਉਹਨਾਂ 'ਚ ਇੱਕ ਮੇਨ ਤਾਂ ਇਹ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ। ਉਹ ਸਾਂਝੇ ਕੰਮ ਦੇ ਵਿੱਚ ਉੱਦਮ ਕਰ ਰਿਹਾ ਸੀ, ਪਹਿਰੇਦਾਰੀ ਕਰ ਰਿਹਾ ਸੀ। ਇਸ ਲਈ ਤੁਹਾਡੇ ਨਾਲ ਸਾਡਾ ਵੀ ਇੱਕ ਸਾਂਝਾ ਫਰਜ਼ ਬਣ ਜਾਂਦਾ ਹੈ। ਜਦੋਂ ਜੇ ਅੱਜ ਆਪਾਂ ਕਿਸੇ ਐਸੇ ਬੰਦੇ ਨਾਲ ਨਹੀਂ ਖੜਾਂਗੇ ਜਿਹੜਾ ਸਾਰਿਆਂ ਦੇ ਸਾਂਝੇ ਕੰਮ 'ਚ ਹਿੱਸਾ ਪਾ ਰਿਹਾ ਸੀ, ਤਾਂ ਕੱਲ੍ਹ ਕੋਈ ਬੰਦਾ ਸਾਂਝਾ ਕੰਮ ਨਹੀਂ ਕਰੂਗਾ। ਉਹ ਫਿਰ ਹਰ ਇੱਕ ਬੰਦੇ ਨੂੰ ਆਪੋ ਧਾਪੀ ਹੋਏਗੀ ਵੀ ਮੈਂ ਕਿਆ ਲੈਣਾ ਹੈ, ਉਹਦੇ ਨਾਲ ਸਮਾਜ ਦਾ ਬਹੁਤ ਨੁਕਸਾਨ ਹੁੰਦਾ ਹੈ। ਸੋ ਇਹਦੇ ਬਾਰੇ ਤਾਂ ਮੈਂ ਇੰਨਾ ਹੀ ਕਹੂੰਗਾ ਕਿ ਜੋ ਵੀ ਸਮੱਸਿਆ ਹੈ, ਉਹ ਭਾਗਵਾਲ ਸਾਹਿਬ ਵੀ ਇੱਥੇ ਆਇਆ ਵੀ ਕਰਨਗੇ, ਅੱਜ ਵੀ ਆਏ ਹੋਏ ਨੇ। ਬਲਵਿੰਦਰ ਕੌਰ ਜੀ ਜਿਹੜੇ ਕਿ ਸਾਡੇ ਇਸ ਹਲਕੇ ਦੇ ਕਈ ਸਾਲ ਤੋਂ ਸੇਵਾ ਨਿਭਾ ਰਹੇ ਨੇ, ਬੇਸ਼ੱਕ ਉਹ ਸਾਡੀ ਛੋਟੀ ਭੈਣ ਹੈ, ਲੜਕੀਆਂ ਦੀਆਂ ਆਪਣੀਆਂ ਕੋਈ ਸਮੱਸਿਆਵਾਂ ਹੁੰਦੀਆਂ ਨੇ, ਜਿਵੇਂ ਦਿਨ ਰਾਤ ਰਾਤ ਬਰਾਤੇ ਨਹੀਂ ਆ ਸਕਣਾ, ਪਰ ਫਿਰ ਵੀ ਆਹ ਸ਼ੇਰਨੀ ਤੁਹਾਡੇ ਇਲਾਕੇ 'ਚ ਜਿੱਥੇ ਤੱਕ ਜਾ ਸਕਦੀ ਹੈ ਪਾਰਟੀ ਦਾ ਸੁਨੇਹਾ ਲੈ ਕੇ ਹਮੇਸ਼ਾ ਜਾਂਦੀ ਰਹਿੰਦੀ ਹੈ। ਇਹ ਹਮੇਸ਼ਾ ਹਾਜ਼ਰ ਹੈ। ਜੋ ਸਾਨੂੰ ਇਹ ਦੱਸਣਗੇ, ਅਸੀਂ ਉਹਦੇ ਮੁਤਾਬਕ ਜਿਹੜੀ ਕਾਰਵਾਈ ਜ਼ਰੂਰੀ ਹੋਏਗੀ ਉਹ ਅਸੀਂ ਹਰ ਹਾਲਤ ਵਿੱਚ ਇਸ ਬੱਚੇ ਦੇ ਨਾਲ ਖੜਾਂਗੇ। ਇੱਕ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ। ਉਸ ਤੋਂ ਬਾਅਦ ਆਹ ਇਲਾਕਾ ਪਟਿਆਲੇ ਦਾ ਉਹ ਇਲਾਕਾ ਹੈ ਜਿੱਥੇ ਕਈ ਕੁਦਰਤੀ ਸਮੱਸਿਆਵਾਂ ਨੇ, ਜਿਵੇਂ ਕਿ ਪਾਣੀਆਂ ਦੀ ਸਮੱਸਿਆ ਵੱਡੀ ਸਮੱਸਿਆ ਹੈ। ਪਾਣੀ ਕੋਈ ਐ ਆਪਾਂ ਕਹਿ ਲਈਏ ਕਿ ਬੋਰੀਆਂ ਰੱਖ ਕੇ ਤਾਂ ਰੋਕਿਆ ਨਹੀਂ ਜਾਣਾ, ਇਹਦੀ ਇੱਕ ਪਲੈਨਿੰਗ ਕੀਤੀ ਜਾਣੀ ਹੈ। ਉਸ ਪਲੈਨਿੰਗ ਵਾਸਤੇ ਜੇ ਆਪ ਜੀ ਦਾ ਨੁਮਾਇੰਦਾ ਮੈਨੂੰ ਬਣਨ ਦਾ ਮੌਕਾ ਮਿਲਿਆ ਤਾਂ ਆਪ ਆਹ ਇਲਾਕਾ ਤੇ ਮੇਰੇ ਪਟਿਆਲੇ ਹਲਕੇ 'ਚ ਹੀ ਅੱਗੇ ਜਾ ਕੇ ਸ਼ਤਰਾਣੇ ਦਾ ਹਲਕਾ ਤੇ ਕੁਝ ਸਮਾਣੇ ਦਾ ਹਲਕਾ ਹੈ, ਇਹ ਸਾਰੀ ਹ- ਨੂੰ ਪਾਣੀ ਦੀ ਮਾਰ ਹੈ। ਇਹਦਾ ਪੱਕਾ ਇਲਾਜ ਕਰਨ ਦੇ ਲਈ ਮੈਨੂੰ ਦਿਨ ਰਾਤ ਮਿਹਨਤ ਕਰਨੀ ਪਊਗੀ ਜੇ ਤੁਸੀਂ ਮੇਰੇ ਨਾਲ ਹੋ। ਜਿੱਦਾਂ ਮੈਂ ਪਿਛਲੇ ਚਾਲੀ ਸਾਲ ਤੋਂ ਸਿਧਾਂਤਕ ਜ਼ਿੰਦਗੀ ਜੀ ਰਿਹਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ, ਤੇ ਮੇਰੀ ਇਸ ਲਾਈਨ ਦੇ ਵਿੱਚ ਸ਼ੁਰੂਆਤ ਜਿਹੜੀ ਹੋਈ ਹੈ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਹੋਈ ਹੈ, ਜਿਨ੍ਹਾਂ ਨੇ ਖੁਦ ਥਾਪੜਾ ਦੇ ਕੇ ਮੈਨੂੰ ਇੱਥੇ ਤੋਰਿਆ ਸੀ।
ਅੱਜ ਇਸ ਗੱਲ ਨੂੰ ਬੇਸ਼ੱਕ ਤਰਤਾਲੀ ਸਾਲ ਹੋ ਗਏ ਨੇ, ਪਰ ਆਹ ਤੁਹਾਡਾ ਜਿਹੜਾ ਅੱਜ ਕੈਂਡੀਡੇਟ ਹੈ, ਮੈਂ ਉੱਥੇ ਹੀ ਖੜ੍ਹਾ। ਜ਼ਿੰਦਗੀ ਦੀਆਂ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਨੇ, ਪਰ ਸੰਤ ਜਰਨੈਲ ਸਿੰਘ ਜੀ ਜੋ ਕਹਿ ਕੇ ਗਏ ਸੀ, ਅਸੀਂ ਉਸ ਤੇ ਪੂਰੇ ਨਿਭ ਰਹੇ ਹਾਂ। ਅੱਗੇ ਆ ਕੇ ਮੈਨੂੰ ਮਾਨ ਸਾਹਿਬ ਮਿਲੇ ਨੇ। ਮੇਰੇ ਇਸ ਪੈਂਡੇ ਤੇ ਤੁਰਦਿਆਂ ਜਦੋਂ ਦਸ ਸਾਲ ਪੂਰੇ ਹੋ ਗਏ ਸੀ, ਉਦੋਂ ਪੰਜ ਸਾਲ ਸਖਤ ਸਜ਼ਾ ਕੱਟ ਕੇ ਮਾਨ ਸਾਹਿਬ ਵੀ ਬਾਹਰ ਆ ਗਏ। ਅਸੀਂ ਫਿਰ ਸਾਰੇ ਇਕੱਠੇ ਤੁਰ ਰਹੇ ਹਾਂ ਉਸ ਦਿਨ ਤੋਂ ਲੈ ਕੇ ਅੱਜ ਤੱਕ। ਹੁਣ ਆ ਗਈ ਗੱਲ ਵੋਟਾਂ ਦੀ। ਵੋਟਾਂ ਮੈਂ ਪੰਜਾਬ ਦੇ ਲੋਕਾਂ ਨੂੰ ਆਪਣੇ ਲੋਕ ਸਮਝਦਾ ਹੋਇਆ ਇੱਕ ਸ਼ਿਕਵਾ ਕਰਦਾ ਕਿ ਸਾਡੇ ਪੰਜਾਬ ਦੇ ਲੋਕਾਂ ਤੋਂ ਨੁਮਾਇੰਦਿਆਂ ਨੂੰ ਵੋਟਾਂ 'ਚ ਚੁਣਨ ਵਕਤ ਬਹੁਤ ਵਾਰ ਗਲਤੀਆਂ ਹੋਈਆਂ ਨੇ। ਨਹੀਂ ਤਾਂ ਕੋਈ ਬੀਬੀ ਵੀਹ ਸਾਲ ਲਗਾਤਾਰ ਤੁਹਾਡੀ ਐਮਪੀ ਰਹੀ ਪਰਨੀਤ ਕੌਰ, ਕਦੇ ਤੁਸੀਂ ਤੁਸੀਂ YouTube ਦੇਖਣ ਵਾਲੇ ਬੱਚੇ ਹੋ, ਤੁਸੀਂ Instagram ਦੇਖ ਸਕਦੇ ਹੋ, ਕੀ ਤੁਸੀਂ ਕਦੇ ਬੀਬੀ ਪਰਨੀਤ ਕੌਰ ਜੀ ਨੂੰ ਪਾਰਲੀਮੈਂਟ ਦੇ ਵਿੱਚ ਤੁਹਾਡੀਆਂ ਸਮੱਸਿਆਵਾਂ ਬਾਰੇ ਗੱਲ ਕਰਦੇ ਸੁਣਿਆ? ਪਰ ਗਲਤੀ ਇਹ ਹੋਈ ਹੈ ਪਟਿਆਲੇ ਦੇ ਲੋਕਾਂ ਤੋਂ ਕਿ ਅੱਜ ਜੇ ਕੰਮ ਨਹੀਂ ਕੀਤਾ, ਅਗਲੀ ਵਾਰ ਫਿਰ ਚੁਣ ਲਿਆ, ਫਿਰ ਕੰਮ ਨਹੀਂ ਕੀਤਾ, ਅਗਲੀ ਵਾਰ ਫਿਰ ਚੁਣ ਲਿਆ। ਉਹਨਾਂ ਵੀਹ ਸਾਲਾਂ ਚੋਂ ਸੱਤ ਸਾਲ ਉਹ ਵਿਦੇਸ਼ ਮੰਤਰੀ ਵੀ ਰਹੇ ਨੇ। ਉਹਨਾਂ ਦੇ ਹਸਬੈਂਡ ਦੀ ਪੰਜਾਬ ਦੇ ਵਿੱਚ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਰਹੀ ਹੈ। ਜੇ ਤੁਹਾਡੇ ਘਰ 'ਚ ਸਰਕਾਰ ਵੀ ਹੋਵੇ, ਤੁਸੀਂ ਐਮਪੀ ਵੀ ਹੋਵੋ, ਤੁਸੀਂ ਸੈਂਟਰ ਦੇ ਮਿਨਿਸਟਰ ਵੀ ਹੋਵੋ, ਤੁਸੀਂ ਤਾਂ ਇਲਾਕੇ ਨੂੰ ਮਤਲਬ ਕਿ ਚਾਰ ਚੰਨ ਲਾ ਦੇਣੇ ਸੀ। ਪਰ ਇਹ ਗਲਤੀ ਦੇਖੋ ਸਾਡੇ ਤੁਹਾਡੇ ਤੋਂ ਵੀ ਹੋਈ ਹੈ। ਮੈਂ ਆਪਣੇ ਆਪ ਨੂੰ ਇਹਦੀ ਗਲਤੀ ਵਿੱਚ ਨਹੀਂ ਗਿਣਦਾ, ਕਿਉਂਕਿ ਮੈਂ ਤਾਂ ਇਕਿਆਸੀ ਤੋਂ ਜਦੋਂ ਤੋਂ ਇਸ ਰਾਹ ਤੁਰਿਆ, ਮੈਂ ਤਾਂ ਜਾਣਦਾ ਤੇ ਪਹਿਰਾ ਦੇ ਰਿਹਾ ਕਿ ਨਾ ਕਾਂਗਰਸ ਤੁਹਾਡੀ ਹੈ, ਨਾ ਬਾਦਲ ਤੁਹਾਡਾ ਹੈ, ਨਾ ਬੀਜੇਪੀ ਤੁਹਾਡੀ ਹੈ, ਤੇ ਜਿਹੜਾ ਨਵਾਂ ਆਇਆ ਸੀ ਉਹਨੇ ਬਹੁਤ ਜਲਦੀ ਦੱਸਤਾ ਕਿ ਮੈਂ ਤੁਹਾਡਾ ਨਹੀਂ ਹਾਂ। ਇਹ ਸਾਰੀਆਂ ਗੱਲਾਂ ਆਪਾਂ ਨੂੰ ਵਿਚਾਰਨੀਆਂ ਪੈਣੀਆਂ ਨੇ। ਮੈਂ ਉਹ ਦਿਨ ਵੀ ਯਾਦ ਨੇ ਮੈਨੂੰ ਜਦੋਂ ਉੱਨੀ ਸੌ ਅਠੱਤਰ ਦੇ ਵਿੱਚ, ਅੱਜ ਸੰਤਾਲੀ ਸਾਲ ਹੋ ਗਏ ਇਸ ਗੱਲ ਨੂੰ, ਉੱਨੀ ਸੌ ਅਠੱਤਰ ਚ ਸਿੱਖਾਂ ਦਾ ਕਤਲੇਆਮ ਹੋਇਆ, ਮੇਰੀ ਉਮਰ ਵਾਲੇ ਜਾਣਦੇ ਨੇ। ਅੰਮ੍ਰਿਤਸਰ ਸ਼ਹਿਰ 'ਚ ਵਿਸਾਖੀ ਵਾਲੇ ਦਿਨ ਸਿੱਖਾਂ ਨੂੰ ਗੋਲੀਆਂ ਮਾਰ ਕੇ ਸੜਕ ਤੇ ਸੁੱਟਤਾ ਗਿਆ। ਚਲੋ ਘਟਨਾ ਵਾਪਰੀ ਦੁਖਦਾਈ। ਇਹ ਦੇਖੋ ਗੂਗਲ ਚੋਂ ਕੱਢ ਕੇ ਕਿ ਪੰਜਾਬ ਦਾ ਚੀਫ ਮਿਨਿਸਟਰ ਉੱਨੀ ਸੌ ਅਠੱਤਰ ਚ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਸਿੱਖ ਮਰੇ ਹੋਏ ਨੇ, ਸੜਕ ਤੇ ਪਏ ਨੇ। ਜੇ ਉਹਨਾਂ ਨੂੰ ਕਿਸੇ ਨੇ ਨਹੀਂ ਮਾਰਿਆ, ਉਹ ਮਰ ਕਿਵੇਂ ਗਏ? ਜੇ ਮਾਰਿਆ, ਉਹਨਾਂ ਨੂੰ ਸਜ਼ਾ ਕੀ ਹੋਈ ਹੈ? ਇਹ ਤੁਹਾਡਾ ਸਵਾਲ ਅੱਜ ਵੀ ਖੜਾ ਹੈ।
ਤੁਸੀਂ ਅੱਜ ਦੀਆਂ ਗੱਲਾਂ ਕਰਦੇ ਹੋ ਨਾ, ਇਹ ਤਾਂ ਪੁਰਾਣੇ ਸਾਡੇ ਕਾਤਲ ਨੇ। ਅੱਜ ਤੱਕ ਉਹਨਾਂ ਕਤਲਾਂ ਦੀ ਤੁਹਾਨੂੰ ਯਾਦ ਹੋਏਗਾ, ਉੱਨੀ ਸੌ ਅਠੱਤਰ ਦੇ ਵਿੱਚ ਵਿਸਾਖੀ ਵਾਲੇ ਦਿਨ ਤੇਰਾਂ ਸਿੱਖ ਅੰਮ੍ਰਿਤਸਰ ਮਾਰੇ ਸੀ। ਅੱਜ ਤੱਕ ਇੱਕ ਬੰਦੇ ਨੂੰ ਵੀ ਸਜ਼ਾ ਨਹੀਂ ਹੋਈ। ਸਰਕਾਰ ਕਿਹਦੀ ਸੀ? ਬਾਦਲ ਦੀ। ਮਰਿਆ ਕੌਣ ਸੀ? ਸਿੱਖ। ਫਿਰ ਕਿਉਂ ਨਹੀਂ ਸਜ਼ਾ ਹੋਈ? ਆਖਰ ਕਿਸੇ ਨੇ ਤਾਂ ਗੋਲੀ ਮਾਰੀ ਹੋਣੀ ਹੈ। ਨਾਲੇ ਬਾਰਾਂ ਵਜੇ ਦਾ ਟਾਈਮ ਸੀ ਦਿਨ ਦਾ, ਕੋਈ ਇਹ ਨਹੀਂ ਵੀ ਰਾਤ ਬਰਾਤੇ ਕੋਈ ਆਇਆ ਅਚਾਨਕ ਗੋਲੀ ਮਾਰ ਗਿਆ। ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਸਾਰੀ ਦੁਨੀਆ ਕੈਮਰੇ ਦੇਖ ਰਹੀ ਸੀ, ਅੰਦਰੋਂ ਗੋਲੀ ਚੱਲੀ, ਬੰਦੇ ਢੇਰੀ ਕੀਤੇ, ਚੁੱਕ ਕੇ ਲੈ ਗਏ। ਚੀਫ ਮਿਨਿਸਟਰ ਬਾਦਲ ਕਿਸੇ ਨੂੰ ਸਜ਼ਾ ਦਵਾਈਓ ਨਹੀਂ ਹੈ। ਅੰਮ੍ਰਿਤਸਰ ਦਾ ਮੁਕੱਦਮਾ ਕਰਨਾਲ ਚੱਲਿਆ, ਕਿਉਂ ਬਈ? ਪੰਜਾਬ ਦੇ ਵਿੱਚ ਅਦਾਲਤਾਂ ਨਹੀਂ ਹੈਗੀਆਂ ਤੇ ਸਾਰੇ ਬਰੀ ਹੋ ਗਏ। ਬਾ ਇੱਜ਼ਤ ਬੰਦੇ ਮਾਰਨ ਵਾਲੇ ਬਾ ਇੱਜ਼ਤ ਬਰੀ ਹੋ ਗਏ। ਕੱਢ ਲਓ ਰਿਕਾਰਡ, ਅੱਜ ਪੜ੍ਹ ਲਓ ਕੀ ਜੱਜਮੈਂਟ ਆਈ ਸੀ। ਇਹ ਜ਼ਿੰਮੇਵਾਰੀ ਕਿਹਦੀ ਸੀ? ਸਟੇਟ ਗਵਰਨਮੈਂਟ ਦੀ। ਅੱਜ ਜਿਵੇਂ ਆ ਤੁਹਾਡੇ ਸੁਖਦੂਲ ਸਿੰਘ ਮਰਿਆ ਮੁੰਡਾ ਆ ਤੁਹਾਡਾ ਕਿਸਾਨੀ ਅੰਦੋਲਨ ਦੇ ਵਿੱਚ, ਸ਼ੰਭੂ ਆ ਦੂਜੇ ਖਨੌਰੀ, ਸ਼ੁਭਕਰਨ ਸ਼ੁਭਕਰਨ ਸਿੰਘ ਅੱਜ ਮਾਰਤਾ, ਸ਼ਹੀਦ ਕਰਤਾ। ਕਿਹਨੇ ਕਰਤਾ? ਇਹ ਸਵਾਲ ਖੜਾ। ਇਹੀ ਸਵਾਲ ਅਠੱਤਰ ਚ ਖੜਾ ਸੀ, ਇਹੀ ਸਵਾਲ ਅੱਜ ਖੜਾ। ਹਰਿਆਣੇ ਵਾਲੇ ਪਾਸਿਓਂ ਬੰਦੇ ਆਏ ਨੇ, ਉਹ ਪੁਲਿਸ ਹੈ, ਉਹ ਸੀਆਰਪੀ ਹੈ, ਉਹ ਬੀਐਸਐਫ ਹੈ, ਇਹ ਕਿਹਨੇ ਪਤਾ ਕਰਨਾ ਹੈ? ਇਹ ਅੱਜ ਚੀਫ ਮਿਨਿਸਟਰ ਭਗਵੰਤ ਮਾਨ ਦੀ ਜ਼ਿੰਮੇਵਾਰੀ ਆ ਵੀ ਤੇਰੇ ਪੰਜਾਬ 'ਚ ਆ ਕੇ ਤੁਹਾਡਾ ਮੁੰਡਾ ਮਾਰ ਕੇ ਚਲੇ ਗਏ। ਜ਼ਿੰਮੇਵਾਰੀ ਹੁੰਦੀ ਆ ਸਰਕਾਰ ਦੀ, ਉਹ ਨਹੀਂ ਕਰਦੇ। ਸਾਡੇ ਸਿੱਖਾਂ ਦਾ ਅਠੱਤਰ ਤੋਂ ਲੈ ਕਰਕੇ ਸੰਤਾਲੀ ਸਾਲ ਤੋਂ ਰੋਜ਼ ਖੂਨ ਡੁੱਲਦਾ। ਜੇ ਇਹਨੂੰ ਬਚਾਉਣਾ ਚਾਹੁੰਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਕਿਉਂਕਿ ਵੋਟ ਪਹਿਲਾਂ ਵੀ ਤੁਸੀਂ ਪਾਈ ਹੈ, ਉਹ ਜਿੱਤੇ ਨੇ ਜਿਨ੍ਹਾਂ ਤੁਹਾਡਾ ਕੁਝ ਨਹੀਂ ਕੀਤਾ, ਉਲਟਾ ਤੁਹਾਡੇ ਤੇ ਜ਼ੁਲਮ ਢਾਇਆ। ਵੋਟ ਅੱਜ ਵੀ ਤੁਸੀਂ ਪਾਣੀ ਹੈ। ਅਸੀਂ ਤਾਂ ਹਾਲਾਤ ਦੱਸ ਕੇ, ਸੱਚ ਦੱਸ ਕੇ, ਆਪਣਾ ਦੱਸ ਕੇ ਅਸੀਂ ਕੌਣ ਆ, ਅਸੀਂ ਕਿਉਂ ਤੁਰ ਰਹੇ ਹਾਂ ਚਾਲੀ ਸਾਲ ਤੋਂ, ਅਸੀਂ ਕਿਉਂ ਨਹੀਂ ਵਿਕੇ, ਸਾਨੂੰ ਕਿਉਂ ਨਹੀਂ ਕਿਸੇ ਨੇ ਖਰੀਦ ਸਕਿਆ, ਇਹ ਰਿਕਾਰਡ ਤੁਹਾਡੇ ਸਾਹਮਣੇ ਹੈ। ਸਿਮਰਨਜੀਤ ਸਿੰਘ ਮਾਨ ਸਾਡਾ ਲੀਡਰ, ਉਸ ਤੋਂ ਪਹਿਲਾਂ ਸਾਡਾ ਲੀਡਰ ਕੌਣ ਸੀ ਇਹ ਵੀ ਦੱਸ ਕੇ ਜਾਊਂਗਾ। ਉਸ ਤੋਂ ਪਹਿਲਾਂ ਇਸੇ ਲਾਈਨ ਦਾ ਸਾਡਾ ਲੀਡਰ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਸਾਡੀ ਅਗਵਾਈ ਕਰ ਰਿਹਾ ਹੈ। ਜਿਹਨੇ ਆਪ ਆਪਣੇ ਨਹੁੰ ਖਿਚਾਏ ਨੇ ਉਹ ਅਗਵਾਈ ਕਰ ਰਿਹਾ ਹੈ, ਜਿਹਨੇ ਆਪ ਜਬਾੜੇ ਤੁੜਵਾਏ ਨੇ ਉਹ ਅਗਵਾਈ ਕਰ ਰਿਹਾ ਹੈ। ਕਾਹਦੇ ਲਈ? ਉਹ ਤਾਂ ਡੀਆਈਜੀ ਸੀ, ਉਹ ਤਾਂ ਰਾਜਿਆਂ ਦਾ ਮੁੰਡਾ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਜਿਹਨੂੰ ਤੁਸੀਂ ਪਰਨੀਤ ਕੌਰ ਨੂੰ ਬਣਾਉਂਦੇ ਰਹੇ ਹੋ ਐਮਪੀ, ਉਹ ਤਾਂ ਸਕੀ ਸਾਲੀ ਹੈ ਸਿਮਰਨਜੀਤ ਸਿੰਘ ਮਾਨ ਦੀ। ਇੱਕ ਕੁੜੀ ਜੇ ਰਾਜੇ ਦੇ ਵਿਆਹੀ ਹੈ ਤਾਂ ਦੂਜੀ ਵੀ ਤਾਂ ਕਿਸੇ ਰਾਜੇ ਦੇ ਹੀ ਵਿਆਹੀ ਹੋਏਗੀ।
ਉਹ ਰਾਜਾ ਤੁਹਾਡੇ ਵਿੱਚ ਬੈਠਾ ਹੈ। ਕਦੇ ਸਿਕਿਉਰਿਟੀ ਲਈ ਹੈ? ਨਹੀਂ ਲਈ, ਕਿਉਂਕਿ ਉਹਨੇ ਕੋਈ ਗੁਨਾਹ ਹੀ ਨਹੀਂ ਕੀਤਾ, ਲੋਕਾਂ ਦੀ ਗੱਲ ਕਰਦਾ ਹੈ। ਉਹ ਅਸੀਂ ਹਾਂ, ਅਸੀਂ ਉਹ ਧਿਰਾਂ, ਜੇ ਪੰਜਾਬ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਅਸੀਂ ਪੰਜਾਬ ਨੂੰ ਨਹੀਂ ਵਿਸਾਰਿਆ। ਅਸੀਂ ਤੁਹਾਡੇ ਬੱਚੇ ਇੱਥੇ ਵੀ ਧਰਨੇ ਦੇ ਕੇ ਬਚਾਏ ਨੇ ਤੇ ਵਿਦੇਸ਼ਾਂ ਵਿੱਚ ਜਦੋਂ ਤੁਹਾਡੇ ਬੱਚੇ ਨੂੰ ਵਾਪਸ ਕਰਦੇ ਨੇ, ਤੁਸੀਂ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਲਾਉਂਦੇ ਹੋ, ਫਿਰ ਤੁਹਾਡੇ ਬੱਚੇ ਵਿਦੇਸ਼ਾਂ 'ਚ ਰਹਿ ਸਕਦੇ ਨੇ। ਇਹ ਕਿਸੇ ਤੋਂ ਪਤਾ ਕਰਕੇ ਦੇਖ ਲਿਓ, ਇਹ ਸੱਚ ਹੈ। ਜੇ ਵੋਟਾਂ ਨਹੀਂ ਪਾਈਆਂ ਫਿਰ ਵੀ ਤੁਹਾਡੀ ਗੱਲ ਅਮਰੀਕਾ ਕੈਨੇਡਾ 'ਚ ਵੀ ਕਰ ਰਹੇ ਹਾਂ, ਤੇ ਜੇ ਵੋਟਾਂ ਪਾ ਦੋਗੇ ਫਿਰ ਕਿਉਂ ਨਹੀਂ ਕਰਾਂਗੇ? ਇਹ ਤਾਂ ਸਵਾਲ ਹੈ ਨਾ। ਜਿਹੜੇ ਬੰਦੇ ਬਿਨਾਂ ਵੋਟਾਂ ਦੇ ਵੀ ਸਾਨੂੰ ਪਤਾ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਹੈ ਇਹਨਾਂ ਨੇ ਅਣਜਾਣ ਪੁਣੇ ਵਿੱਚ ਨਹੀਂ ਪਾਈਆਂ, ਹੈ ਤਾਂ ਸਾਡੇ ਨੇ, ਹੈ ਤਾਂ ਪੰਜਾਬ ਦੇ ਨੇ, ਹੈ ਤਾਂ ਸਿੱਖ ਕੌਮ ਨਾਲ ਸੰਬੰਧਿਤ। ਜੇ ਨਹੀਂ ਅੱਜ ਸਮਝੇ ਕੀ ਹੋਇਆ, ਅਸੀਂ ਚਲੇ ਜਾਵਾਂਗੇ, ਤੁਸੀਂ ਅਗਲੀ ਕੌਮ ਸਾਡੀ ਪਨੀਰੀ ਆਊਗੀ, ਇਹ ਫਿਰ ਸਮਝ ਜਾਣਗੇ, ਕਦੇ ਨਾ ਕਦੇ ਤਾਂ ਸਮਝਣਗੇ। ਅਸੀਂ ਇਸ ਆਸ ਨਾਲ ਚਾਲੀ ਸਾਲ ਤੋਂ ਤੁਹਾਡੀ ਸੇਵਾ ਕਰ ਰਹੇ ਹਾਂ, ਤੁਸੀਂ ਪਰਖਿਆ ਹੋਇਆ। ਅੱਜ ਇੱਕ ਨਵੀਂ ਗੱਲ ਹੋਈ ਹੈ, ਜਿਹੜੀਆਂ ਆਹ ਵੋਟਾਂ ਚੱਲ ਰਹੀਆਂ, ਜਿਨ੍ਹਾਂ ਬੱਚਿਆਂ ਨੇ ਦੋ ਸਾਲ ਪਹਿਲਾਂ ਬਾਦਲ ਪਰਾਂ ਕਰਕੇ, ਬੀਜੇਪੀ ਪਰਾਂ ਕਰਕੇ, ਕਾਂਗਰਸ ਪਰਾਂ ਕਰਕੇ ਆਪ ਨੂੰ ਲਿਆਂਦਾ ਸੀ, ਉਹ ਤਾਂ ਲਿਆਂਦਾ ਸੀ ਇਹਨਾਂ ਦਾ ਇਤਬਾਰ ਖਤਮ ਹੋ ਗਿਆ ਸੀ। ਪਰ ਅੱਜ ਉਹੀ ਨੌਜਵਾਨ ਸਾਡੇ ਨਾਲ ਤੁਰੇ ਨੇ ਤੇ ਸਾਨੂੰ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋਈ ਹੈ। ਬਹੁਤ ਵੱਡੀ ਗੱਲ ਹੈ, ਇੱਕ ਸਾਲ 'ਚ ਹੀ ਸਮਝ ਗਏ। ਇਹਨਾਂ ਤੋਂ ਪਹਿਲਾਂ ਵਾਲੇ ਵੀਹ ਵੀਹ ਸਾਲ ਨਹੀਂ ਸਮਝੇ, ਇਹ ਤਾਂ ਸਾਲ 'ਚ ਹੀ ਸਮਝ ਗਏ। ਜਿਹੜਾ ਬੱਚਾ ਅੱਜ ਸੋਸ਼ਲ ਮੀਡੀਆ ਦੇਖਦਾ ਹੈ ਤੇ ਉਹ ਸੱਚਾ ਹੈ, ਤਾਂ ਉਹ ਸਾਡੇ ਨਾਲ ਤੁਰੇਗਾ ਹੀ ਤੁਰੇਗਾ। ਕਿਉਂ? ਅਸੀਂ ਉਹਨਾਂ ਦੀ ਗੱਲ ਚਾਲੀ ਸਾਲ ਤੋਂ ਕਰਦੇ ਆ ਰਹੇ ਹਾਂ। ਦੀਪ ਸਿੱਧੂ ਜਿਹੜਾ ਇੱਕ ਐਸਾ ਮਹਾਨ ਵਿਅਕਤੀ ਆਪਣੇ 'ਚ ਆਇਆ ਸੀ, ਉਹ ਇਹਨਾਂ ਬੱਚਿਆਂ ਨੂੰ ਉਹ ਗੱਲਾਂ ਸਮਝਾ ਗਿਆ ਦੋ ਸਾਲ 'ਚ ਜਿਹੜੀਆਂ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਚਾਲੀ ਸਾਲ ਤੋਂ ਕਰਦੀ ਹੁੰਦੀ ਸੀ। ਤੁਸੀਂ ਵੀਡੀਓ ਦੇਖੀਆਂ ਨੇ, ਤੁਸੀਂ ਇਹ ਵੀਡੀਓ ਵੀ ਦੇਖੀ ਹੋਊਗੀ ਜਦੋਂ ਦੀਪ ਸਿੱਧੂ ਆਪਣੇ ਹੱਥ 'ਚ ਕਿਰਪਾਨ ਫੜ ਕੇ ਮਾਨ ਸਾਹਿਬ ਵਾਲੀ ਕੀ ਕਹਿੰਦਾ ਹੈ, ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਇਹ ਮੈਂ ਨਹੀਂ ਕਹਿੰਦਾ, ਦੀਪ ਸਿੱਧੂ ਕਹਿੰਦਾ, ਤੁਹਾਨੂੰ ਸਮਝਾਉਂਦਾ ਹੈ ਕਿ ਸਿਮਰਨਜੀਤ ਸਿੰਘ ਮਾਨ ਹੈ ਜਿਹਨੇ ਹੱਕ ਪੰਜਾਬ ਦੇ ਲੈ ਕੇ ਦੇਣੇ ਨੇ।
ਦੀਪ ਸਿੱਧੂ ਨੂੰ ਕਿਸੇ ਦੁਨਿਆਵੀ ਚੀਜ਼ ਦੀ ਲਾਲਚ ਨਹੀਂ ਸੀ। ਦੋ ਸੌ ਕਰੋੜ ਰੁਪਏ ਦੀ ਟਰਨਓਵਰ ਸੀ, ਤਿੰਨ ਕਰੋੜ ਦੀ ਕਾਰ ਦੇ ਉੱਤੇ ਜਾਂਦਾ ਸੀ, ਸਫ਼ਰ ਕਰਦਾ ਸੀ, ਕਈ ਕਾਰਾਂ ਇਹੋ ਜਿਹੀਆਂ ਸੀ ਉਹਦੇ ਕੋਲ। ਪਰ ਉਹ ਆਇਆ ਕਿਸਾਨੀ ਅੰਦੋਲਨ ਦੇ ਵਿੱਚ, ਉਹਨੇ ਪੜ੍ਹਿਆ, ਜਿਹੜਾ ਇੰਨਾ ਪੜ੍ਹਿਆ ਲਿਖਿਆ ਬੰਦਾ ਸੀ ਉਹਨੇ ਵੀ ਆਖਰ ਤੱਤ ਕੱਢਿਆ, ਇਹ ਜਿੰਨੀ ਲਾਹਣਾ ਤੁਰਿਆ ਫਿਰਦਾ ਪੋਲੀਟੀਕਲ ਪਾਰਟੀਆਂ ਦਾ, ਇਹਨਾਂ ਸਾਰਿਆਂ ਚੋਂ ਸਿਮਰਨਜੀਤ ਸਿੰਘ ਮਾਨ ਹੈ, ਉਹ ਠੀਕ ਹੈ, ਉਹ ਹੋ ਤੁਰਿਆ ਉਹਦੇ ਨਾਲ। ਤੇ ਅਮਰਗੜ੍ਹ ਹਰ ਮਹੱਲੇ 'ਚ, ਹਰ ਪਿੰਡ 'ਚ ਮਾਨ ਸਾਹਿਬ ਦੇ ਨਾਲ ਹੋ ਕੇ ਉਹਨੇ ਪ੍ਰਚਾਰ ਕੀਤਾ। ਮੇਰੀ ਬਦਕਿਸਮਤੀ ਸੀ, ਮੈਨੂੰ ਉਹ ਮਿਲੇ ਸੀ ਬਾਰਾਂ ਤਰੀਕ ਨੂੰ, ਸਤਾਰਾਂ ਤਰੀਕ ਦੀ ਮੇਰੀ ਡੇਟ ਸੀ ਪਟਿਆਲੇ, ਉਦੋਂ ਮੈਂ ਇਲੈਕਸ਼ਨ ਲੜ ਰਿਹਾ ਸੀ ਐਮਐਲਏ ਦੀ, ਵੀ ਸਤਾਰਾਂ ਨੂੰ ਬਾਈ ਆਵਾਂਗੇ, ਅੰਦਰਲਾ ਤੁਹਾਡਾ ਪਟਿਆਲਾ ਸ਼ਹਿਰ ਤੇ ਬਾਹਰਲਾ ਦਿਹਾਤੀ ਮੇਰਾ, ਉਹ ਦੋਵਾਂ ਦੀ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰ ਦਾਂਗੇ। ਇਹ ਮੇਰਾ ਦੀਪ ਦਾ ਵਾਅਦਾ ਹੋਇਆ ਸੀ ਮੇਰੇ ਨਾਲ। ਚਲੋ ਉਹ ਟਾਈਮ ਨਹੀਂ ਆਇਆ ਪੰਦਰਾਂ, ਪਰ ਉਹਦੀ ਸੋਚ, ਉਹਦਾ ਪਿਆਰ ਜਿਵੇਂ ਸਾਡੇ ਨਾਲ ਹੈ, ਉਹ ਤੁਹਾਡੇ ਨਾਲ ਵੀ ਹੈਗਾ। ਸੋ ਮੈਂ ਅੱਜ ਇੱਕ ਅਖੀਰਲੀ ਗੱਲ ਕਹਿ ਕੇ ਤੁਹਾਨੂੰ ਦੱਸਣਾ ਚਾਹੁੰਦਾ ਜੋ ਤੁਹਾਨੂੰ ਪਤਾ ਹੈ, ਇਹ ਸਾਰੀਆਂ ਪਾਰਟੀਆਂ ਚਾਲੀ ਸਾਲ ਤੋਂ ਸਾਡੇ ਤੇ ਜ਼ੁਲਮ ਕਰਦੀਆਂ ਆ ਰਹੀਆਂ ਨੇ, ਸਾਨੂੰ ਦਿੱਲੀ ਅੱਗੇ ਵੇਚਦੀਆਂ ਨੇ। ਜਿਨ੍ਹਾਂ ਦਾ ਮੈਂ ਨਾਂ ਲਿਆ ਨਾ, ਬਾਦਲ, ਬੀਜੇਪੀ, ਕਾਂਗਰਸ, ਹੁਣ ਆਪ ਵੀ ਹੋ ਗਈ, ਇਹ ਸਾਨੂੰ ਦਿੱਲੀ ਕੋਲ ਵੇਚ ਕੇ ਆਪਣੀ ਕੁਰਸੀ ਦੀ ਕੀਮਤ ਤੈਅ ਕਰਦੀਆਂ ਨੇ ਵੀ ਜੇ ਇੰਨੇ ਮਾਰਾਂਗੇ ਕੀ ਦਓਗੇ? ਉਹ ਕਹਿੰਦਾ ਮਿਨਿਸਟਰ ਬਣਾ ਦਾਂਗੇ, ਇਹ ਮਿਨਿਸਟਰ ਬਣ ਜਾਂਦੇ ਨੇ। ਜੇ ਆਹ ਪਾਣੀ ਖੋਹ ਕੇ ਦੇਵਾਂਗੇ ਕੀ ਕਰੋਗੇ? ਤੈਨੂੰ ਚੀਫ ਮਿਨਿਸਟਰ ਬਣਾ ਦਾਂਗੇ। ਪਾਣੀ ਵੀ ਸਾਡਾ ਖੋਹਿਆ ਹੈ, ਅੱਜ ਨਸ਼ਾ ਵੰਡਿਆ ਹੈ। ਨਸ਼ਾ ਮਜੀਠੀਆ ਉਹ ਬੰਦਾ ਜਿਹਨੇ ਚਿੱਟਾ ਨਸ਼ਾ ਪੰਜਾਬ 'ਚ ਲਿਆਂਦਾ ਹੈ, ਪਰ ਉਸ ਤੋਂ ਬਾਅਦ ਜਿੰਨੀਆਂ ਸਰਕਾਰਾਂ ਬਣੀਆਂ ਨੇ ਉਹ ਉਹ ਮਜੀਠੀਏ ਦੇ ਖਿਲਾਫ ਤਾਂ ਬੋਲਦੀਆਂ ਨੇ ਤੇ ਬੋਲਣਾ ਚਾਹੀਦਾ, ਪਰ ਉਹ ਖੁਦ ਨਸ਼ਾ ਵੰਡਦੀਆਂ ਨੇ। ਕਿਹੜੀ ਸਰਕਾਰ ਹੈ ਜਿਹਨੇ ਨਸ਼ਾ ਨਹੀਂ ਵੰਡਿਆ ਜਾਂ ਵਰਤਾਇਆ ਜਾਂ ਵੋਟਾਂ 'ਚ ਨਹੀਂ ਦਿੱਤਾ? ਤੁਹਾਨੂੰ ਖੋਜ ਕਰਕੇ ਪਤਾ ਲੱਗੂਗਾ ਕਿ ਇੱਕ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ, ਉਹ ਹਮੇਸ਼ਾ ਖੜੀ ਜ਼ਰੂਰ ਹੈ, ਵੋਟਾਂ ਨਹੀਂ ਪਈਆਂ, ਪਰ ਉਹਨਾਂ ਨੇ ਕਦੇ ਨਸ਼ਾ ਨਹੀਂ ਵੰਡਿਆ। ਜਿਹਨੇ ਆਪ ਨਸ਼ਾ ਨਹੀਂ ਵੰਡਿਆ ਉਹੀ ਨਸ਼ਾ ਬੰਦ ਕਰ ਸਕਦਾ ਹੈ। ਜਿਹੜਾ ਖੁਦ ਨਸ਼ਾ ਵੰਡਦਾ ਤੇ ਖਾਂਦਾ ਹੋਵੇ ਉਹ ਕਿਵੇਂ ਨਸ਼ਾ ਵੰਡ ਬੰਦ ਕਰ ਲੂਗਾ? ਆਪਾਂ ਉਹਨਾਂ ਤੋਂ ਕਿਉਂ ਆਸ ਕਰਦੇ ਹਾਂ? ਤੇ ਅੱਜ ਚਾਲੀ ਸਾਲ ਦੇ ਜ਼ੁਲਮ ਦੀ ਉਹਨਾਂ ਨੇ ਇੰਤਹਾ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਬੇਗੁਨਾਹ ਕੇਸ 'ਚ ਕੈਦ ਕਰਕੇ ਡਿਬਰੂਗੜ੍ਹ ਭੇਜਿਆ। ਤਿੰਨ ਹਜ਼ਾਰ ਕਿਲੋਮੀਟਰ ਉਹਦੀ ਮਾਂ ਜਾਣਦੀ ਹੈ। ਪਰ ਉਸ ਤੋਂ ਪਹਿਲਾਂ ਵੀ ਬੱਤੀ ਬੱਤੀ ਸਾਲ ਤੋਂ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਵੀ ਨਹੀਂ ਕਰ ਰਿਹਾ ਕੋਈ ਸਿਵਾਏ ਸਾਡੇ। ਆਹ ਮੋਰਚਾ ਲੱਗਿਆ ਮੋਹਾਲੀ ਤੁਹਾਡੇ, ਉੱਥੇ ਐਸਡੀਐਮ ਵੀ ਨਹੀਂ ਆਉਂਦਾ। ਤੁਸੀਂ ਵੋਟਾਂ ਪਾਓ, ਤੁਹਾਡੀ ਪਾਵਰ ਬਣੇ, ਐਸਡੀਐਮ ਕੀ ਮਿਨਿਸਟਰ ਵੀ ਤੁਹਾਡੇ ਅੱਗੇ ਆਉਣਗੇ ਕਿ ਲੋਕ ਸਾਡੇ ਉਲਟ ਹੋ ਗਏ, ਹੁਣ ਸਾਨੂੰ ਵੋਟਾਂ ਨਹੀਂ। ਇਹ ਡਰਦੇ ਨੇ ਸਿਰਫ ਵੋਟਾਂ ਤੋਂ, ਹੋਰ ਕਿਸੇ ਚੀਜ਼ ਤੋਂ ਨਹੀਂ। ਡੰਡੇ ਇਹ ਮਾਰਨਾ ਜਾਣਦੇ ਨੇ, ਕੋਈ ਅੱਗੇ ਪੁਲਿਸ ਨੇ ਮਾਰਨੇ ਨੇ, ਮਿਨਿਸਟਰ ਤਾਂ ਅੰਦਰ ਠੰਡੇ ਕਮਰੇ 'ਚ ਬੈਠਾ ਹੈ, ਚੀਫ ਮਿਨਿਸਟਰ। ਪੁਲਿਸ ਨੂੰ ਕਿਹਾ ਜਾ ਮਾਰ ਕੁੱਟ, ਉਹ ਕੁੱਟੀ ਜਾਂਦੇ ਸਾਨੂੰ। ਇਹ ਰੋਕਣਾ ਕਿਹਨੇ ਹੈ? ਅੱਜ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਸਾਰਿਆਂ ਨੇ ਤਹੱਈਆ ਕੀਤਾ, ਪੰਜਾਬ ਨੇ, ਕੌਮ ਨੇ, ਕਿ ਉਹਨਾਂ ਨੂੰ ਜਿਤਾ ਕੇ ਬਾਹਰ ਲਿਆਵਾਂਗੇ ਖਡੂਰ ਸਾਹਿਬ। ਪਰ ਬਾਦਲ ਨੇ ਉੱਥੇ ਵੀ ਜਾ ਕੇ ਟੰਗ ਅੜਾਈ ਹੈ, ਉਹਨੇ ਵਿਰਸਾ ਸਿੰਘ ਵਲਟੋਹਾ ਖੜਾਤਾ ਹੈ। ਉਹ ਕਹਿੰਦਾ ਨਹੀਂ, ਮੈਂ ਸਿੱਖਾਂ ਦੀਆਂ ਵੋਟਾਂ ਪਾੜੂੰਗਾ, ਉਹਦੀ ਭਾਸ਼ਾ ਦੇ ਵਿੱਚ ਕਿ ਮੈਂ ਇਹਨਾਂ ਨੂੰ ਹਰਾਊਂਗਾ। ਇਹ ਤਾਂ ਚਾਰ ਜੂਨ ਦੱਸੂਗੀ ਕਿ ਅੰਮ੍ਰਿਤਪਾਲ ਸਿੰਘ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਵਿਰਸਿਆਂ ਮੁਰਸਿਆਂ ਦੀਆਂ ਤੇ ਐਨ ਸ਼ਾਨ ਨਾਲ ਜਿੱਤ ਕੇ ਬਾਹਰ ਆਊਗਾ। ਜਿਵੇਂ ਇਸੇ ਖਡੂਰ ਸਾਹਿਬ ਤੋਂ ਉਨਾਨਵੇਂ ਚ, ਤੁਸੀਂ ਛੋਟੇ ਹੋ ਬੱਚਿਓ, ਉਨਾਨਵੇਂ ਚ ਇਸੇ ਖਡੂਰ ਸਾਹਿਬ ਤੋਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਭਾਗਲਪੁਰ ਦੀ ਜੇਲ੍ਹ ਚੋਂ ਆਪਣੀ ਕੌਮ ਨੇ ਬਾਹਰ ਕਢਾਇਆ ਸੀ।
ਬੋਲੇ ਸੋ ਨਿਹਾਲ।
ਇਹ ਇਤਿਹਾਸ ਦੁਹਰਾਇਆ ਜਾਏਗਾ। ਪੈਂਤੀ ਸਾਲ ਬਾਅਦ ਅੱਜ ਸਾਡਾ ਬੱਚਾ ਸਮਝ ਗਿਆ, ਸਾਡੇ ਕਾਲਜੇ ਠੰਡ ਪੈ ਗਈ ਕਿ ਜਿਹੜੀ ਲਾਈਨ ਤੇ ਅਸੀਂ ਤੁਰੇ ਆਉਂਦੇ ਸੀ, ਸਾਡੇ ਨੌਜਵਾਨ ਨੇ ਉਹ ਸਮਝ ਲਈ, ਅੱਗੋਂ ਇਹ ਜ਼ਿੰਮੇਵਾਰੀ ਸਾਂਭ ਵੀ ਸਕਦੇ। ਟਾਈਮ ਤਾਂ ਚੱਲੀ ਜਾਣੇ ਨੇ, ਆਪਾਂ ਆਪਣੀਆਂ ਮੰਗਾਂ ਵੀ ਮਨਵਾਉਣੀਆਂ ਨੇ, ਆਪਣੀ ਕੌਮੀ ਲੜਾਈ ਵੀ ਲੜਨੀ ਹੈ। ਕੌਮ ਤੇ ਪੰਜਾਬ ਦੀ ਲੜਾਈ ਵਾਸਤੇ ਅਸੀਂ ਮੈਦਾਨ 'ਚ ਸੀ, ਅਸੀਂ ਮੈਦਾਨ 'ਚ ਹਾਂ, ਜਿੱਤੀਏ ਜਾਂ ਹਾਰੀਏ ਅਸੀਂ ਮੈਦਾਨ ਵਿੱਚ ਹੀ ਰਹਾਂਗੇ। ਇਹ ਸਾਡਾ ਤਹੱਈਆ ਹੈ, ਇਹ ਅੱਜ ਦਾ ਨਹੀਂ। ਮੈਂ ਇਕਿਆਸੀ ਤੋਂ ਸ਼ੁਰੂ ਕੀਤਾ, ਮੇਰੇ ਤੋਂ ਕੋਈ ਪਹਿਲਾਂ ਵੀ ਹੋਣਗੇ, ਕਈ ਬਾਅਦ 'ਚ ਵੀ ਆਏ ਹੋਣਗੇ। ਗੱਲ ਪਹਿਲਾਂ ਬਾਅਦ ਦੀ ਨਹੀਂ, ਜਦੋਂ ਅਗਲਾ ਆ ਗਿਆ ਉਸ ਤੋਂ ਬਾਅਦ ਤੁਰ ਰਿਹਾ, ਇਹ ਵੱਡੀ ਗੱਲ ਹੈ। ਸੋ ਅੰਮ੍ਰਿਤਪਾਲ ਸਿੰਘ ਜੀ ਦਾ ਮਾਈਕ ਹੈ ਕੇਵਲ ਖਡੂਰ ਸਾਹਿਬ ਤੋਂ, ਬਾਕੀ ਸਾਰੇ ਪੰਜਾਬ 'ਚ, ਚੰਡੀਗੜ੍ਹ ਵੀ, ਹਰਿਆਣੇ 'ਚ ਵੀ ਤੁਹਾਡੀ ਕਿਤੇ ਰਿਸ਼ਤੇਦਾਰੀ ਹੈ ਜਾਂ ਹਰਿਆਣੇ 'ਚ ਕੁਰੂਕਸ਼ੇਤਰ ਤੇ ਕਰਨਾਲ ਦੋ ਥਾਂ ਤੇ ਅਸੀਂ ਬੰਦੇ ਖੜਾਏ ਨੇ, ਉਹਨਾਂ ਦੋਹਾਂ ਦੀ ਵੀ ਬਾਲਟੀ ਹੈ, ਸਾਡੀ ਬਾਰਾਂ ਦੀ ਬਾਲਟੀ ਹੈ, ਮਾਨ ਸਾਹਿਬ ਸਮੇਤ ਲੱਖਾ ਸਿਧਾਣਾ ਸਾਰਿਆਂ ਦੀ ਬਾਲਟੀ ਹੈ।
ਹੈ ਜੀ, ਚੰਡੀਗੜ੍ਹ ਵੀ ਬਾਲਟੀ ਹੈ ਤੇਰ੍ਹਵਾਂ, ਤੇਰ੍ਹਵਾਂ ਤੇਰ੍ਹਵਾਂ ਚੌਦਾਂ ਪੰਦਰਾਂ ਜਿਹੜਾ ਉਹ ਹਰਿਆਣੇ 'ਚ ਹੈ। ਇਹ ਪੰਦਰਾਂ ਬੰਦਿਆਂ ਦੀ ਬਾਲਟੀ ਹੈ, ਬਾਰਾਂ ਤੇਰਾਂ ਹਾਂ ਪੰਦਰਾਂ ਬੰਦਿਆਂ ਦੀ, ਤੇ ਇੱਕ ਸਾਡਾ ਮਾਈਕ ਹੈ ਖਡੂਰ ਸਾਹਿਬ। ਇਹ ਤੁਸੀਂ ਧਿਆਨ ਰੱਖਣਾ ਹੈ, ਜਿਹੜਾ ਰਿਸ਼ਤੇਦਾਰ ਜਿੱਥੇ ਵੀ ਰਹਿੰਦਾ ਕਹਿ ਦੋ ਬਈ ਬਾਲਟੀ, ਜੇ ਖਡੂਰ ਸਾਹਿਬ ਰਹਿੰਦਾ ਹੈ ਮਾਈਕ, ਬਾਕੀ ਬਾਲਟੀ। ਤੇ ਮਹਿੰਦਰਪਾਲ ਸਿੰਘ ਵੀ ਉਹਦੇ ਵਿੱਚ ਹੀ ਆਉਂਦਾ ਤੇ ਉਹਨੂੰ ਵੀ ਪੈ ਜਾਣੀ ਹੈ। ਸੋ ਇਹ ਮੇਰੀਆਂ ਬੇਨਤੀਆਂ ਨੇ, ਆਪਾਂ ਆਪਣਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ, ਨਸ਼ਾ ਨੂੰ ਹਟਾਉਣਾ, ਇਹ ਜਿਹੜੀਆਂ ਵੱਡੀਆਂ ਸਮੱਸਿਆਵਾਂ ਸਾਡੀਆਂ, ਪਾਣੀ ਦੀ ਸਮੱਸਿਆ ਸਾਡੀ ਵੱਡੀ ਸਮੱਸਿਆ ਇਸ ਇਲਾਕੇ ਦੀ, ਤੇ ਕੈਮੀਕਲਸ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਨੇ ਉਹ ਜ਼ਰੂਰੀ ਨੇ। ਮੈਂ ਨਹੀਂ ਕਹਿੰਦਾ ਕਿ ਫੈਕਟਰੀ ਨਾ ਲੱਗੇ, ਪਰ ਉਹਦੇ ਜਿਹੜੇ ਵੇਸਟ ਕੈਮੀਕਲ ਨੇ ਉਹਨਾਂ ਦਾ ਕੋਈ ਪ੍ਰਬੰਧ ਹੋਣਾ ਚਾਹੀਦਾ। ਉਹ ਹੇਠਾਂ ਆ ਕੇ ਸਾਡੇ ਖੇਤਾਂ ਵਿੱਚ ਨਾ ਜਾਣ, ਸਾਡੀਆਂ ਮੋਟਰਾਂ 'ਚ ਨਾ ਜਾਣ। ਉਹ ਜੋ ਉਹਦਾ ਰਸਤਾ ਬਣਿਆ ਹੋਇਆ, ਉਹ ਜਿਹੜੇ ਖਤਰਨਾਕ ਕੈਮੀਕਲ ਨੇ ਉਹ ਸਾਨੂੰ ਬਿਮਾਰੀਆਂ ਪੈਦਾ ਕਰਦੇ ਨੇ। ਅਸੀਂ ਬਿਮਾਰੀਆਂ ਲਗਾ ਕੇ ਡਿਵੈਲਪਮੈਂਟ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਅਮਰੀਕਾ ਕੈਨੇਡਾ ਵਾਂਗ ਸਾਡੀਆਂ ਫੈਕਟਰੀਆਂ ਵੀ ਲੱਗਣ, ਪਰ ਪੋਲਿਊਸ਼ਨ ਨਾ ਹੋਵੇ। ਉਹ ਪ੍ਰਬੰਧ ਫੈਕਟਰੀ ਦਾ ਮਾਲਕ ਕਰੇ। ਇਹ ਮਿਲ ਕੇ ਸਰਕਾਰਾਂ ਨਾਲ ਪ੍ਰਬੰਧ ਨਹੀਂ ਕਰਦੇ, ਖਰਚਾ ਨਹੀਂ ਕਰਦੇ ਤੇ ਸਾਨੂੰ ਜ਼ਹਿਰ ਪਿਆ ਰਹੇ ਨੇ। ਇਸ ਕਰਕੇ ਟਾਈਮ ਵੀ ਹੋ ਗਿਆ, ਬੀਬੀ ਹੁਣੀ ਬਲਵਿੰਦਰ ਕੌਰ ਜੀ ਵੀ ਕਹਿ ਰਹੇ ਨੇ ਵੀ ਅਗਲਾ ਟਾਈਮ ਹੋ ਗਿਆ, ਤੇ ਮੈਂ ਸਾਰੀਆਂ ਬੇਨਤੀਆਂ ਆਪ ਜੀ ਨੂੰ ਕਰਤੀਆਂ ਨੇ। ਇਹ ਬੱਚੇ ਵਾਲੀ ਗੱਲ ਜਿਹੜੀ ਹੈ ਇਹ ਅਸੀਂ ਹਰ ਹਾਲਤ ਵਿੱਚ ਕਰਾਂਗੇ, ਇਹ ਸਾਡਾ ਫਰਜ਼ ਬਣਦਾ। ਆਪਾਂ ਸਾਰੇ ਜਦੋਂ ਇਕੱਠੇ ਕੰਮ ਕਰਦੇ ਹਾਂ, ਜਿਹਨੂੰ ਆਪਾਂ ਕਾਰ ਸੇਵਾ ਕਹਿੰਦੇ ਹਾਂ, ਕਾਰ ਸੇਵਾ ਦਾ ਮਤਲਬ ਇਹ ਹੈ ਜਿਹਦੇ 'ਚ ਕੋਈ ਮਾਣ ਨਹੀਂ ਕਰ ਸਕਦਾ ਵੀ ਮੈਂ ਕੀਤਾ, ਉਹ ਸਭ ਦਾ ਸਾਂਝਾ ਹੁੰਦਾ ਹੈ। ਉਹ ਸਾਡੇ ਗੁਰੂ ਘਰ ਦੀ ਪਰੰਪਰਾ ਹੈ, ਜਿਹੜਾ ਸਾਂਝਾ ਕੰਮ ਹੈ ਉੱਥੇ ਆਪਾਂ ਸਾਰੇ ਖੜਾਂਗੇ ਖੜਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਇਹ ਇਹ ਤੁਹਾਡੇ ਦਰਸ਼ਨ ਕਰਵਾਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।